ਮੈਂ ਕੈਬਨਿਟ ਦੇ ਵਿੱਚ ਇੱਕ ਫੈਸਲਾ ਕਰਕੇ ਆਇਆ ਕਿ ਹਰ ਸਾਲ ਪੰਜਾਬ ਪੁਲਿਸ ਦੇ ਵਿੱਚ ਵੱਖ-ਵੱਖ ਰੈਂਕਸ ਦੇ ਹਰ ਸਾਲ ਇੱਕੀ ਸੌ ਤੋਂ ਜ਼ਿਆਦਾ ਮੁੰਡੇ ਕੁੜੀਆਂ ਭਰਤੀ ਕੀਤੇ ਜਾਣਗੇ। ਸਬ ਇੰਸਪੈਕਟਰ ਅਠਾਰਾਂ ਸੌ, constable, sub inspector, head constable. ਔਰ ਉਹਨਾਂ ਦਾ ਮੈਂ ਪਹਿਲਾਂ ਦੱਸਣ ਲੱਗਿਆ ਤੁਹਾਨੂੰ ਕਿ ਜਨ ਅੱਜ ਨੋਟੀ ਅੱਜ ਕੈਬਨਿਟ 'ਚ ਫੈਸਲਾ ਕੀਤਾ, ਜਨਵਰੀ 'ਚ ਨੋਟੀਫਿਕੇਸ਼ਨ ਹੋਊਗਾ, ਮਈ ਤੇ ਜੂਨ 'ਚ ਰਿਟਨ ਟੈਸਟ ਹੋਊਗਾ, ਸੈਪਟੈਂਬਰ ਸੈਪਟੈਂਬਰ ਪੰਦਰਾਂ ਤੋਂ ਤੀਹ ਦੇ ਲਗਭਗ ਸੈਪਟੈਂਬਰ ਦੇ ਵਿੱਚ ਤੁਹਾਡਾ ਫਿਜ਼ੀਕਲ ਟੈਸਟ ਹੋਊਗਾ, ਅਕਤੂਬਰ ਨਵੰਬਰ 'ਚ ਤੁਹਾਨੂੰ ਨਿਯੁਕਤੀ ਪੱਤਰ ਮਿਲ ਜੂਗਾ ਹਰ ਸਾਲ। ਇਹ ਗੱਲ ਮੈਂ ਇੱਕ ਸਾਲ ਦੀ ਨਹੀਂ ਕਹਿੰਦਾ, ਹਰ ਸਾਲ ਜਿੰਨੇ ਸਾਲ ਤੁਸੀਂ ਸਾਨੂੰ ਹਰਾ ਪੈਨ ਦੇ ਕੇ ਰੱਖੋਗੇ, ਕਿਉਂਕਿ ਕਰਦੇ ਪਹਿਲਾਂ ਵੀ ਸੀ ਇਹ ਭਰਤੀ, ਮੈਂ ਕੋਈ ਨਵੀਂ ਨਹੀਂ ਖੋਲੀ, ਕਰਦੇ ਆ ਦੋ ਹਜ਼ਾਰ ਦੇ ਕਦੇ ਇੱਕੀ ਸੌ ਬਾਈ ਸੌ ਵੀ ਹੋ ਜਾਂਦਾ, ਰਿਟਾਇਰ ਹੁੰਦੇ ਨੇ, ਪਰ ਦੋ ਮਹੀਨੇ ਪਹਿਲਾਂ ਦੱਸਦੇ ਨੇ ਕਿ ਜੀ ਪੁਲਿਸ ਦਾ ਟੈਸਟ ਹੈ। ਉਹ ਬਹੁਤ ਸਾਰੇ ਮੁੰਡੇ ਕਹਿੰਦੇ ਉਹ ਯਾਰ ਪਹਿਲਾਂ ਦੱਸ ਦਿੰਦੇ, ਤਿਆਰੀ ਕਰ ਲੈਂਦੇ। ਫਿਜ਼ੀਕਲ ਤਿਆਰੀ ਕਰਨੀ ਪੈਂਦੀ ਹੈ, ਟੈਸਟ ਔਖਾ ਹੈ। ਸੋ ਅਸੀਂ ਪਹਿਲਾਂ ਦੱਸ ਰਹੇ ਹਾਂ ਤੁਹਾਨੂੰ ਕਿ ਦੋ ਹਜ਼ਾਰ ਤੇਈ ਦੇ ਵਿੱਚ ਜਨਵਰੀ 'ਚ ਨੋਟੀਫਿਕੇਸ਼ਨ ਹੋਊਗਾ, ਮਈ ਜੂਨ 'ਚ ਪੇਪਰ ਹੋਊਗਾ, ਸਪਟੈਂਬਰ 'ਚ ਫਿਜ਼ੀਕਲ ਟੈਸਟ ਹੋਊਗਾ, ਅਕਤੂਬਰ ਨਵੰਬਰ 'ਚ ਤੁਹਾਨੂੰ ਪੰਜਾਬ ਪੁਲਿਸ ਦੇ ਵਿੱਚ ਵੱਖ-ਵੱਖ ਰੈਂਕਾਂ ਤੇ ਬਿਨਾਂ ਕਿਸੇ ਸਿਫਾਰਿਸ਼ ਤੋਂ ਤੇ ਬਿਨਾਂ ਕਿਸੇ ਪੈਸੇ ਤੋਂ ਤੁਸੀਂ ਕੰਮ ਕਰ ਰਹੇ ਹੋ। ਬਹੁਤ ਸਾਰੇ ਹੋਰ ਪ੍ਰੋਜੈਕਟ ਲੈ ਕੇ ਆਊਟ ਆਫ ਔਰ ਹਾਈਲੀ ਰੇਟਡ ਯੂਨੀਵਰਸਿਟੀ ਹੈ ਦੇਸ਼ ਦੀਆਂ ਚੋਂ ਗੁਰੂ ਨਾਨਕ ਦੇਵ ਯੂਨੀਵਰਸਿਟੀ, ਉੱਥੇ ਅਸੀਂ ਉਹਨਾਂ ਨੂੰ ਲੈ ਕੇ ਜਾਵਾਂਗੇ, ਕਿਉਂਕਿ ਐਜੂਕੇਸ਼ਨ ਹੈ। ਪਿੰਡਾਂ ਜਾਣਾ ਚਾਹਣਗੇ, ਪਿੰਡਾਂ 'ਚ ਵੀ ਲੈ ਜਾਵਾਂਗੇ। ਜਲੰਧਰ ਦੇਖਣਾ, ਸਪੋਰਟਸ ਇੰਡਸਟਰੀ ਦਿਖਾਵਾਂਗੇ। ਜਿਹੜਾ ਵਰਲਡ ਕੱਪ ਆਪਾਂ ਦੇਖੀ ਜਾਂਦੇ ਆ ਨਾ ਹੁਣ ਫੁੱਟਬਾਲ ਦਾ, ਉੱਥੇ ਜਲੰਧਰ ਦੀਆਂ ਬਣੀਆਂ ਹੋਈਆਂ ਫੁੱਟਬਾਲਾਂ ਵਰਤੀਆਂ ਜਾ ਰਹੀਆਂ ਨੇ। ਜਲੰਧਰ ਦੀਆਂ, ਜਲੰਧਰ ਦੇ ਬਣੇ ਹੋਏ ਬੈਟ, ਜਲੰਧਰ ਦੀਆਂ ਬਣੀਆਂ ਹੋਈਆਂ ਬਾਲਾਂ ਨਾਲ ਕ੍ਰਿਕਟ ਖੇਡੀ ਜਾਂਦੇ, ਵਰਲਡ ਕੱਪ ਖੇਡੇ ਜਾਂਦੇ ਨੇ। ਬਹੁਤ ਸਾਰੇ ਪਲੇਅਰ ਜਲੰਧਰ ਆਉਂਦੇ ਨੇ, ਆਪਣੀ ਮਨਪਸੰਦ ਦਾ ਬੈਟ ਬਣਵਾਉਂਦੇ ਨੇ। ਇੰਡਸਟਰੀ ਭੁੱਲ ਗਏ ਸੀ ਸਾਰੀ, ਸਾਰੀ ਇੰਡਸਟਰੀ ਨੂੰ ਅਸੀਂ ਰਿਵਾਈਵ ਕਰਾਂਗੇ। ਸੋ ਮੇਰਾ ਅੱਜ ਕਹਿਣ ਦਾ ਮਕਸਦ ਇਹੀ ਸੀਗਾ, ਹੱਸੋ, ਖੇਡੋ, ਨੱਚੋ, ਆਪਣੇ ਕਲਚਰ ਨੂੰ ਹੋਰ ਪ੍ਰਮੋਟ ਕਰੋ, ਪਰ ਨਾਲ ਨਾਲ ਸਮਾਜਿਕ ਜ਼ਿੰਮੇਵਾਰੀਆਂ ਵੀ ਨਿਭਾਓ। ਮੇਰਾ ਸਾਥ ਦਿਓ। ਆਪਾਂ ਸਾਰੇ ਇਕੱਠੇ ਹੋ ਕੇ ਆਪਾਂ ਪੰਜਾਬ ਨੂੰ, ਜਿਸ ਤਰ੍ਹਾਂ ਬੀਸੀ ਸਾਹਿਬ ਨੇ ਕਿਹਾ, ਪੰਜਾਬ ਨੂੰ ਨੰਬਰ ਇੱਕ ਸੂਬਾ ਦੇਸ਼ ਦਾ ਤੇ ਨੰਬਰ ਇੱਕ ਸੂਬਾ ਦੁਨੀਆ ਦਾ ਬਣਾਵਾਂਗੇ, ਕਿਉਂਕਿ ਪੰਜਾਬ ਇੱਕ ਇਹੋ ਜਿਹਾ ਸੂਬਾ ਹੈ ਜਿਹਦੀਆਂ ਫਰੈਂਚਾਈਜ਼ ਨੇ। ਇੱਕ ਪੰਜਾਬ ਵੈਨਕੂਵਰ ਵੀ ਵਸਦਾ ਹੈ, ਇੱਕ ਪੰਜਾਬ ਟੋਰਾਂਟੋ ਹੈ, ਇੱਕ ਪੰਜਾਬ ਮੈਲਬਰਨ ਹੈ, ਇੱਕ ਪੰਜਾਬ ਲੰਡਨ 'ਚ ਹੈ, ਇੱਕ ਪੰਜਾਬ ਨਿਊਜ਼ੀਲੈਂਡ 'ਚ ਬੈਠਾ ਹੈ। ਬਹੁਤ ਸਾਰੇ ਪੰਜਾਬ ਬੈਠੇ ਨੇ, ਪਰ ਉਹਨਾਂ ਦਾ ਬਹੁਤ ਦਿਲ ਕਰਦਾ ਇੱਥੇ ਆਉਣ, ਕੋਈ ਉਹਨਾਂ ਨੂੰ ਇੱਥੇ ਸਕੂਲ ਬਣਾਉਣ ਦਾ ਜਾਂ ਹਸਪਤਾਲ ਬਣਾਉਣ ਦਾ ਮੌਕਾ ਮਿਲ ਜੇ, ਕੋਈ ਡੋਨੇਸ਼ਨ ਦਾ ਜਾਂ ਕੋਈ ਹੋਰ। ਪਰ ਉਹਨਾਂ ਨੂੰ ਪਹਿਲਾਂ ਯਕੀਨ ਨਹੀਂ ਸੀਗਾ, ਕਿਉਂਕਿ ਦੇਖੋ, ਕੁੜੀ ਭਾਵੇਂ ਜਿੰਨੇ ਮਰਜ਼ੀ ਵੱਡੇ ਘਰ 'ਚ ਵਿਆਹੀ ਜਾਵੇ, ਪਰ ਉਹਦੀ ਹਮੇਸ਼ਾ ਚੌਵੀ ਘੰਟੇ ਉਹਦੀ ਇੱਕੋ ਹੀ ਤਮੰਨਾ ਹੁੰਦੀ ਹੈ, ਮੇਰੇ ਪੇਕਿਆਂ ਵਾਲੇ ਪਾਸਿਓਂ ਠੰਡੀਆਂ ਹਵਾਵਾਂ ਦੇ ਬੁੱਲੇ ਹੋਣੇ ਚਾਹੀਦੇ ਬਸ। ਸੋ ਆਪਾਂ ਉਹਨਾਂ ਦੇ ਪੇਕੇ ਆ, ਆਪਾਂ ਉਹਨਾਂ ਦੇ ਪੇਕੇ ਆ। ਜੇ ਪੇਕਿਆਂ ਵੱਲੋਂ ਠੰਡੀਆਂ ਹਵਾਵਾਂ ਚਲੀਆਂ ਗਈਆਂ, ਉਹ ਆਉਣਗੇ ਵਾਪਸ। ਉਹ।